Shane Punjab News ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਸੋ ਅੱਜ ਖਰੜ ਵਿਖੇ ਇੱਕ ਸ਼੍ਰੋਮਣੀ ਅਕਾਲੀ ਦਲ ਕਾਨਫਰੰਸ ਰੱਖੀ ਗਈ ਹੈ, ਜਿਸ ਦੀ ਕਿ ਅਗਵਾਈ ਚੌਧਰੀ ਸ਼ਾਮ ਲਾਲ ਜੀ, ਜੋ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਹਨ, ਉਹਨਾਂ ਵੱਲੋਂ ਕੀਤੀ ਗਈ ਹੈ। ਸੋ ਆਓ, ਕੀ ਕਹਿਣਾ ਹੈ ਉਹਨਾਂ ਦਾ ਤੇ ਕਿਸ ਲਈ ਕੀਤੀ ਗਈ ਹੈ, ਸੋ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸੋ ਬਣੇ ਰਹੋ Shane Punjab News ਚੈਨਲ ਦੇ ਨਾਲ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੇ ਜਿੰਨਾ ਵੀ ਮੀਡੀਆ ਨਾਲ ਜੁੜੇ ਜਿਹੜੇ ਸਾਡੇ ਸਾਥੀ ਆਏ ਆ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਆਪਣੇ ਬਹੁਤ ਹੀ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਹਾਜ਼ਰ ਹੋਏ ਆ। ਮੈਂ ਸ਼ਮਸ਼ੇਰ ਪੁਰਖਾਲਵੀ, ਸਪੋਕਸਪਰਸਨ ਸ਼੍ਰੋਮਣੀ ਅਕਾਲੀ ਦਲ, ਔਰ ਮੇਰੇ ਨਾਲ ਚੌਧਰੀ ਸ਼ਾਮ ਲਾਲ ਮਾਜਰੀਆਂ ਜੀ ਹੈ। ਇਹ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਇੱਕੋ ਇੱਕ ਜ਼ਿਲ੍ਹੇ ਦੇ ਮੈਂਬਰ ਸੀਗੇ, ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਦੇ ਉੱਤੇ ਜਿੱਤੇ। ਬੜਾ ਵੱਡੀ ਸੇਵਾ ਇਹਨਾਂ ਦੀ ਇਲਾਕੇ ਦੇ ਵਿੱਚ, ਖਰੜ ਵਿਧਾਨ ਸਭਾ ਹਲਕੇ ਦੇ ਵਿੱਚ ਇਹਨਾਂ ਦਾ ਪਿੰਡ ਹੈ ਤੇ ਨਾਲ ਇਹਨਾਂ ਦੇ ਸਾਥੀ ਔਰ ਮੇਰੇ ਨਾਲ ਧੀਰਜ ਅਹੂਜਾ ਸਾਹਿਬ ਬੈਠੇ ਹੈ। ਸੋ ਅੱਜ ਦੀ ਜਿਹੜੀ ਮੀਟਿੰਗ ਦਾ ਸਵਾਲ ਹੈ, ਅੱਜ ਦੀ ਮੀਟਿੰਗ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਬਰੀਫ ਕਰ ਦਿਆਂ ਕਿ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਾਡੇ ਪ੍ਰਧਾਨ ਨੇ, ਉਹਨਾਂ ਵੱਲੋਂ ਇੱਕ ਸਾਰੇ ਵਰਕਰਾਂ ਨੂੰ, ਆਗੂਆਂ ਨੂੰ, ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਐਲਾਨ ਕੀਤਾ ਗਿਆ ਸੀ ਕਿ ਪੰਜਾਬੀਆਂ ਦੇ ਵਿੱਚ ਉਤਸ਼ਾਹ ਪੈਦਾ ਕਰਨ ਦੇ ਲਈ, ਪੰਜਾਬੀਆਂ ਨੂੰ ਜਗਾਉਣ ਦੇ ਲਈ ਔਰ ਜਿਹੜੀਆਂ ਇਹ ਲੋਕ ਮਾਰੂ ਸਰਕਾਰਾਂ, ਉਹਨਾਂ ਦੇ ਖਿਲਾਫ ਲਾਮਬੰਦ ਕਰਨ ਦੇ ਲਈ ਉਹਨਾਂ ਨੇ ਇੱਕ ਮੂਵਮੈਂਟ ਦਾ ਆਗਾਜ਼ ਕੀਤਾ ਸੀ 29 ਜੁਲਾਈ ਨੂੰ, ਪ੍ਰਾਊਡ ਟੂ ਬੀ ਅਕਾਲੀ, ਮੈਨੂੰ ਮਾਣ ਅਕਾਲੀ ਹੋਣ ਤੇ। ਸੋ ਉਸੇ ਮੂਵਮੈਂਟ ਨੂੰ ਅਸੀਂ ਅੱਗੇ ਨਿਰੰਤਰ ਜਾਰੀ ਰੱਖਦੇ ਹੋਏ ਅੱਜ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਅਸੀਂ ਉਸ ਦਾ ਜਿਹੜਾ ਆਗਾਜ਼ ਅੱਜ ਕੀਤਾ ਹੈ। ਸੋ ਇਸ ਗੱਲ ਲਈ ਚੌਧਰੀ ਸ਼ਾਮ ਲਾਲ ਜੀ ਸਾਡੇ ਸਾਥੀ ਨੇ ਔਰ ਇਸ ਗੱਲ ਲਈ ਇਹਨਾਂ ਨੂੰ ਅਸੀਂ ਸ਼ਾਬਾਸ਼ੀ ਵੀ ਦਿੰਦੇ ਹਾਂ ਔਰ ਇਸ ਗੱਲ ਦੀ ਇਹਨਾਂ ਨੂੰ ਹੱਲਾਸ਼ੇਰੀ ਵੀ ਦਿੰਦੇ ਆ ਕਿ ਇਹ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਇਸ ਮੂਵਮੈਂਟ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸੋਚ ਨੂੰ ਘਰ ਘਰ ਲੈ ਕੇ ਜਾਣਗੇ ਔਰ ਲੋਕਾਂ ਨੂੰ ਇਸ ਮੂਵਮੈਂਟ ਬਾਰੇ ਜਾਗਰੂਕ ਕਰਕੇ ਪਾਰਟੀ ਦੀਆਂ ਨੀਤੀਆਂ, ਪਾਰਟੀ ਦੇ ਪ੍ਰੋਗਰਾਮਾਂ ਬਾਰੇ ਜਾਣੂ ਕਰਾ ਕੇ ਪਾਰਟੀ ਦੇ ਨਾਲ ਜੋੜਨ ਦਾ ਯਤਨ ਕਰਨਗੇ।
ਹਾਂਜੀ, ਚੌਧਰੀ ਸਾਹਿਬ।
ਬਿਲਕੁਲ ਜੀ, ਜਿਹੜਾ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਾਨੂੰ ਟੀਚਾ ਬਣਾਇਆ ਹੈ, ਆਪਾਂ ਘਰ ਘਰ ਜਾ ਕੇ, ਸਾਨੂੰ ਮਾਣ ਹੈ ਅਕਾਲੀ ਹੋਣ ਦਾ, ਅਸੀਂ ਘਰ ਘਰ ਲੈ ਕੇ ਮੈਸੇਜ ਜਾਵਾਂਗੇ।
ਚੌਧਰੀ ਸਾਹਿਬ, ਤੁਸੀਂ ਦਾਅਵੇਦਾਰ ਹੋ ਜਿੱਦਾਂ ਵਿਧਾਨ ਸਭਾ ਹਲਕੇ ਦੇ ਤੇ ਚੋਣ ਲੜਨ ਲਈ ਕੋਈ ਇੱਛੁਕ ਹੋ?
ਸਰ, ਜਿਹੜੀ ਦਾਅਵੇਦਾਰੀ ਦੀ ਗੱਲ ਹੈ, ਇਹ ਹਾਈ ਕਮਾਂਡ ਦੀ ਉਹ ਹੈ, ਜੋ ਵੀ ਉਹਨਾਂ ਦਾ ਹੁਕਮ ਹੋਏਗਾ ਅਸੀਂ ਉਹਨੂੰ ਸਿਰ ਮੱਥੇ ਰੱਖਾਂਗੇ, ਕਿਉਂਕਿ ਪਿਛਲੀ ਵਾਰੀ ਮੈਂ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ
ਦੇ ਵਿੱਚ ਜਿਹੜੇ ਮਤਲਬ ਅਕਾਲੀ ਵਰਕਰ ਸੀਗੇ, ਉਹ ਨਿਰਾਸ਼ ਨੇ ਹੁਣ ਕਿ ਉਹ ਤੁਹਾਡੇ ਤੇ ਵਿਸ਼ਵਾਸ ਕਰ ਪਾਉਣਗੇ, ਕਿਉਂਕਿ ਤੁਸੀਂ ਲੀਡ ਕਰਨ ਦੀ ਗੱਲ ਆਖ ਰਹੇ ਹੋ, ਤੇ ਕਿਵੇਂ ਉਸ ਚੀਜ਼ ਨੂੰ ਲੋਕਾਂ ਨੂੰ ਆਪਣੇ ਨਾਲ ਜੋੜੋਗੇ ਵਰਕਰਾਂ ਨੂੰ?
ਦੇਖੋ ਜੀ, ਮੇਰੇ ਜ਼ੋਨ ਦੇ ਵਿੱਚ 65 ਤੋਂ 70 ਪਿੰਡ ਸੀ ਜ਼ਿਲ੍ਹਾ ਪ੍ਰੀਸ਼ਦ ਦੇ, ਮੈਂ ਸਾਰੇ ਪਿੰਡਾਂ ਦੇ ਵਿੱਚ ਹੁਣ ਪਿੰਡ ਵਾਈਜ਼ ਜਾ ਕੇ ਮੀਟਿੰਗਾਂ ਕੀਤੀਆਂ, ਲੋਕਾਂ ਨੇ ਮੈਨੂੰ ਬਹੁਤ ਵੱਡਾ ਭਰੋਸਾ ਦਿਵਾਇਆ ਇਸ ਗੱਲ ਦਾ।
ਸਾਹਮਣੇ ਦੇਖੀ।
ਮੇਰਾ ਜਿਹੜਾ ਅਕਾਲੀ ਦਲ ਦਾ ਵਰਕਰ ਆ, ਉਹ ਬਿਲਕੁਲ ਕੋਈ ਟੁੱਟਿਆ ਨਹੀਂ, ਕੋਈ ਨਮੋਸ਼ ਨਹੀਂ ਹੈਗਾ। ਬਿਲਕੁਲ ਆ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਸੋਚ 'ਤੇ ਪਹਿਰਾ ਦੇਣ ਵਾਸਤੇ ਸਾਰੇ ਤਿਆਰ ਹੈ।
ਆਪਣਾ ਜਿਹੜਾ ਤੁਸੀਂ ਕਹਿ ਰਹੇ ਹੋ, ਰਣਜੀਤ ਸਿੰਘ ਗਿੱਲ ਤੋਂ ਬਾਅਦ ਜਿਹੜੇ ਖਰੜ ਦੀ ਲੀਡਰਸ਼ਿਪ ਜੋ ਉਤਪੰਨ ਹੋ ਰਹੀ ਹੈ, ਕਿਆ ਅਫਸਰ ਤੁਸੀਂ ਹੁਣ ਕਿਉਂ ਚੁੱਪ ਰਹੇ ਜਾਂ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹਿ ਚੁੱਕੇ ਹੋ, ਅੱਜ ਹੀ ਹੁਣ ਕਿਉਂ ਆਦਾ ਹੈ, ਪਹਿਲਾਂ ਕਿਉਂ ਚੁੱਪ ਕਿਉਂ ਰਹੇ?
ਹਾਂਜੀ, ਹਾਂਜੀ। ਸਰ ਚੁੱਪ
ਕਿਉਂਕਿ ਗਿੱਲ ਸਾਹਿਬ ਦੇ ਉਹ ਤੋਂ ਬਾਅਦ ਬਹੁਤ ਉਤਪੰਨ ਹੋਇਆ।
ਮੈਂ ਦੱਸਦਾ ਉਹਦੇ
ਸਰ, ਜਿਹੜੀ ਚੁੱਪ ਹੋਣ ਦੀ ਗੱਲ ਹੈ, ਸਾਡੇ ਜਿਹੜੇ ਹਾਈ ਕਮਾਂਡ ਵੱਲੋਂ ਸਰਦਾਰ ਰਣਜੀਤ ਸਿੰਘ ਗਿੱਲ ਨੂੰ ਹਲਕੇ ਦਾ ਹਲਕਾ ਇੰਚਾਰਜ ਬਣਾਇਆ ਹੋਇਆ ਸੀ। ਅਸੀਂ ਉਹਨਾਂ ਦੀ ਸੋਚ 'ਤੇ, ਉਹਨਾਂ ਦੀ ਪੈੜਾਂ 'ਤੇ, ਉਹਨਾਂ ਦੇ ਹਰ ਚੀਜ਼ ਨੂੰ ਮੁੱਖ ਰੱਖ ਕੇ ਚੱਲਦੇ ਰਹੇ। ਅਤੇ ਹੁਣ ਜਦੋਂ ਗਿੱਲ ਸਾਹਿਬ ਅਸਤੀਫਾ ਦੇ ਗਏ ਅਤੇ ਸਾਨੂੰ ਐਜ ਏ ਵਰਕਰ ਜ਼ਿੰਮੇਵਾਰੀ ਸਮਝ ਕੇ ਆਪਾਂ ਅਕਾਲੀ ਦਲ ਦੀ ਜੋ ਵੀ ਸੇਵਾ ਹੈ, ਆਪਾਂ ਡਟ ਕੇ ਕਰਾਂਗੇ।
ਪਿੱਛੇ ਚੱਲਦੇ, ਜ਼ਿੰਮੇਵਾਰੀ ਸਾਂਭਣੀ ਪਈ।
ਤੁਸੀਂ ਇਸ ਹਲਕੇ ਦੀ ਗੱਲ ਕਰ ਰਹੇ ਸੀ, 2 ਲੱਖ ਤੋਂ ਵੱਧ ਹਿੰਦੂ ਵੋਟਰ ਨੇ।
ਹਾਂਜੀ।
ਜੇ ਅਕਾਲੀ ਦਲ ਨੂੰ ਛੱਡ ਕੇ ਬੀਜੇਪੀ ਤੋਂ ਇਲੈਕਸ਼ਨ ਲੜਦੇ ਨੇ ਰਣਜੀਤ ਸਿੰਘ ਗਿੱਲ, ਤਾਂ ਹਿੰਦੂ ਵੋਟਰ ਨੈਚੁਰਲੀ ਕੁਛ ਨਾ ਕੁਛ ਉਧਰ ਕਾਫੀ ਹੱਦ ਤੱਕ ਜਾ ਸਕਦਾ, ਤੇ ਉਸ ਚੀਜ਼ ਨੂੰ ਕਿਸ ਤਰ੍ਹਾਂ ਤੁਸੀਂ ਮੋਲਡ ਅਪ ਕਰੋਗੇ?
ਸਰ, ਜਿਹੜੀ ਤੁਸੀਂ ਹਿੰਦੂ ਵੋਟਰ ਦੀ ਗੱਲ ਕਰਦੇ ਆ, ਇਹ ਬੀਜੇਪੀ ਦੇ ਨਾਲ ਕੋਈ ਬੰਨੇ ਹੋਏ ਨਹੀਂ ਹੈ ਹਿੰਦੂ ਵੋਟਰ। ਹਿੰਦੂ ਵੋਟਰ ਲੋਕਲ ਹਲਕੇ ਦੇ ਵਿੱਚੋਂ ਜਿਹੜੇ ਬੰਦੇ ਇਸ ਚੀਜ਼ ਦੀ ਪ੍ਰੋਪਰ ਨੁਮਾਇੰਦਗੀ ਕਰਨਗੇ, ਉਹਦੇ ਨਾਲ ਜਾਣਗੇ, ਨਾ ਕਿ ਕੋਈ ਬੀਜੇਪੀ ਦੇ ਨਾਲ ਬੰਨੇ ਹੋਏ ਨਹੀਂ ਹੈਗੇ।
ਕੀ ਕੀ ਮੁੱਦੇ ਲੈ ਕੇ ਤੁਸੀਂ ਵਿਧਾਨ ਸਭਾ ਹਲਕੇ ਦੇ ਵਿੱਚ ਦਾਅਵੇਦਾਰੀ ਪੇਸ਼ ਕਰੋਗੇ? ਮੁੱਦੇ ਕੀ ਨੇ ਤੁਹਾਡੇ ਸਾਹਮਣੇ ਦੇਖੋ?
ਜਿਹੜੇ ਮੁੱਦੇ ਆ, ਵਿਕਾਸ ਦੀ ਗੱਲ ਕਰਾਂਗੇ ਆਪਾਂ। ਵਿਕਾਸ ਦੀ ਦੇਖੋ, ਪਿਛਲੀ 10 ਸਾਲਾਂ ਦੇ ਵਿੱਚ ਤੁਸੀਂ ਸਾਰੇ ਜਾਣੂਗੇ ਇਸ ਗੱਲ ਤੋਂ ਵੀ ਆਪਣੇ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ। ਤੁਸੀਂ ਖਰੜ ਦੀ ਗੱਲ ਕਰੋ, ਨਵਾਂ ਗਰਾਊਂਡ ਦੀ ਗੱਲ ਕਰੋ, ਮੈਂ ਨਵਾਂ ਗਰਾਊਂਡ 'ਤੇ ਹੀ ਗੱਲ ਕਰਦਾ। ਨਵਾਂ ਗਰਾਊਂਡ ਸਾਡੇ ਨਾਲ ਉੱਥੇ ਇੱਕ ਸਿੰਘਾਂ ਦੇਵੀ ਮੰਦਿਰ ਹੈ, 100 ਸਾਲ ਪੁਰਾਣਾ ਮੰਦਿਰ ਹੈ। ਉਹਦੇ ਨਾਲ ਜਿਹੜੀ ਕਲੋਨੀ ਹੈ, ਉੱਥੇ ਹਰ ਘਰ ਦੇ ਵਿੱਚ 8 ਦਿਨ ਬਾਅਦ ਪਾਣੀ ਦੀ ਵਾਰੀ ਆਉਂਦੀ ਹੈ। ਸਿਰਫ 2-3 ਘੰਟੇ ਪਾਣੀ ਦਿੰਦੀ ਹੈ ਸਰਕਾਰ। ਇਹ ਦੇਖੋ ਕਿੰਨਾ ਧੱਕਾ ਹੋ ਰਿਹਾ ਸਾਡੇ ਲੋਕਾਂ ਨਾਲ। ਉੱਥੇ ਜ਼ਿਆਦਾ ਮੇਰਾ ਹਿੰਦੂ ਭਾਈਚਾਰਾ ਹੈ ਉਸ ਬੈਲਟ ਦੇ ਵਿੱਚ, ਖਾਸ ਕਰਕੇ ਨਵੇਂ ਗਰਾਊਂਡ ਦੇ ਵਿੱਚ ਔਰ ਉਸ ਬੈਲਟ ਦੇ ਵਿੱਚ ਤੁਸੀਂ ਜਾ ਕੇ ਆਪ ਜਾ ਕੇ ਪਤਾ ਕਰ ਸਕਦੇ ਆ ਵੀ 8 ਦਿਨ ਬਾਅਦ, ਜੇ ਅੱਜ ਐਤਵਾਰ ਹੈ ਤਾਂ ਅਗਲੇ ਐਤਵਾਰ ਨੂੰ ਪਾਣੀ ਮਿਲੂਗਾ। ਇਸ ਦੇਖੋ।
ਸਰਕਾਰ 10 ਸਾਲ ਤੁਹਾਡੀ ਵੀ ਸਰਕਾਰ ਹੀ ਹੈ ਅਕਾਲੀ ਦਲ ਦੀ, ਤੁਸੀਂ ਅੱਜ ਮੌਜੂਦਾ ਸਰਕਾਰ ਤੇ ਦੋਸ਼ ਲਾ ਰਹੇ ਹੋ, ਤੁਹਾਡੀ ਵੀ ਅਕਾਲੀ ਦਲ ਦੀ ਸਰਕਾਰ 10 ਸਾਲ ਕੰਟੀਨਿਊ ਰਹੀ ਹੈ, ਤੁਸੀਂ ਪਾਣੀ ਦੀ ਕਿਉਂ ਖੇਚਲ ਨਹੀਂ ਕੀਤੀ?
ਹਾਂਜੀ, ਦੇਖੋ, ਉਦੋਂ ਪਾਣੀ ਦੇ ਜਿਹੜੀ ਪਾਣੀ ਦੀ ਗੱਲ ਕਰਦੇ ਆ, ਉਦੋਂ ਆਬਾਦੀ ਘੱਟ ਸੀ ਨਵੇਂ ਗਰਾਊਂਡ ਦੇ ਵਿੱਚ। ਉਦੋਂ ਸਿੰਘਾਂ ਦੇਵੀ ਕਲੋਨੀ ਨਾਂ ਦੀ ਕੋਈ ਬਹੁਤ ਘੱਟ ਆਬਾਦੀ ਸੀ, ਉੱਦਾਂ ਪਾਣੀ ਦਾ ਸਿਸਟਮ ਸੀ। ਪਰ ਪਿਛਲੇ 10 ਸਾਲਾਂ ਦੇ ਵਿੱਚ ਪਾਣੀ ਦੀ ਗੱਲ ਕਰਦੇ ਆਪਾਂ ਨਾ, ਮੇਰਾ ਪਿੰਡ ਜੈਂਤੀ ਮਾਜਰੀ ਹੈ। ਅੱਜ ਮੈਂ ਸਵੇਰੇ ਵੀ ਇੱਕ ਵੀਡੀਓ ਪਾਈ ਹੈ। ਅੱਜ ਵੀ ਸਾਡੇ ਲੋਕ 1947, 50 ਸਾਲ ਜਿਹੜੇ 70 ਸਾਲ ਪਹਿਲੇ ਦੇ ਹਿਸਾਬ ਦੇ ਵਿੱਚ ਜੀ ਰਹੇ ਹੈ, ਅੱਜ ਵੀ ਲੋਕ ਸਾਡੇ ਉਸੇ ਉਹਦੇ ਵਿੱਚ ਜੀ ਰਹੇ ਹੈ। ਦੇਖੋ, ਉੱਥੇ ਜਾ ਕੇ ਅੱਜ ਸਵੇਰੇ ਸਾਡੇ ਪਿੰਡਾਂ ਦੇ ਵਿੱਚੋਂ ਕੋਈ ਬੱਚਾ ਸਕੂਲ ਨਹੀਂ ਗਿਆ। ਸਾਡੇ ਲੋਕਾਂ ਦਾ ਉੱਥੇ ਦੁੱਧ ਦਾ ਕਾਰੋਬਾਰ ਹੈ ਕਿ ਕੋਈ ਕਿਸੇ ਦਾ ਦੁੱਧ ਨਹੀਂ ਪਿਆ, ਕਿ ਗਰੀਬ ਲੋਕਾਂ ਦਾ ਕਿੰਨਾ ਨੁਕਸਾਨ ਹੋ ਰਿਹਾ। ਜਿਹੜੀ ਸਰਕਾਰਾਂ ਬਣਾਉਂਦੇ ਆ ਆਪਾਂ, ਉਹ ਕਾਹਦੇ ਵਾਸਤੇ ਬਣਾਉਂਦੇ ਆ? ਬਈ ਜਿਹੜੇ ਸਾਡੇ ਸਾਂਝੇ ਕੰਮ ਹੈ, ਧਾਰਮਿਕ ਕੰਮ ਹੈ, ਜਿਹੜੇ ਰੋਡਾਂ ਦੇ ਕੰਮ ਹੈ, ਪਾਣੀ ਦੇ ਕੰਮ ਹੈ, ਉਹਨਾਂ ਵਾਸਤੇ ਬਣਾਈ ਜਾਂਦੀਆਂ ਸਰਕਾਰਾਂ। ਹੁਣ ਤੁਸੀਂ ਪਿਛਲੇ 10 ਸਾਲਾਂ ਦੇ ਵਿੱਚ ਸਾਡੇ ਏਰੀਏ ਜਾ ਕੇ ਦੇਖ ਸਕਦੇ ਆ, ਗਰਾਊਂਡ ਲੈਵਲ 'ਤੇ ਜਾ ਕੇ ਤੁਸੀਂ, ਮੈਂ ਸਿੰਘਾ ਦੇਵੀ ਕਲੋਨੀ ਦੀ ਗੱਲ ਕਰੀਏ ਅਤੇ ਮਾਤਾ ਜੈਂਤੀ ਦੇਵੀ ਦੇ ਨਾਲ ਪਿਛਲੇ ਜਿਹੜੇ 10 ਪਿੰਡ ਹੈ ਉਹਨਾਂ ਦੀ ਗੱਲ
ਬਸ ਬਸ,
ਚੌਧਰੀ ਸਾਹਿਬ, ਜਿੰਨੀਆਂ ਇਲੈਕਸ਼ਨਾਂ ਹੋਈਆਂ ਨੇ, ਜਿਹੜੀਆਂ
ਕਰਦਾ।
ਹੁਣ ਬਸ ਕਰੋ ਤੁਸੀਂ।
ਕਿ ਬਾਈ ਇਲੈਕਸ਼ਨਸ ਹੋਈਆਂ ਨੇ, ਉਹਨਾਂ ਦੇ ਵਿੱਚ ਅਕਾਲੀ ਦਲ ਦਾ ਬਹੁਤ ਮਾੜਾ ਹਸ਼ਰ ਰਿਹਾ। ਜਿੰਨੀਆਂ ਵੀ ਇਲੈਕਸ਼ਨਾਂ ਹੋਈਆਂ ਨੇ, ਉਸ ਚੀਜ਼ ਨੂੰ ਅਕਾਲੀ ਦਲ ਕਿਵੇਂ ਰਿਵਾਈਵ ਕਰੂਗਾ?
ਦੇਖੋ,
ਤੁਸੀਂ ਇਸ ਹਲਕੇ ਦੇ ਵਿੱਚ ਕਿਵੇਂ ਰਿਵਾਈਵ ਕਰੋਗੇ?
ਉਹ ਸਾਡੇ ਭਾਈ ਸਾਹਿਬ ਦੱਸਣਗੇ।
ਮੈਂ ਦੱਸਦਾ ਤੁਹਾਨੂੰ, ਸਮੁੱਚੇ ਪੰਜਾਬ ਦੀ ਜਿਹੜੀ ਗੱਲ ਹੈ, ਇਕੱਲੀ ਖਰੜ ਵਿਧਾਨ ਸਭਾ ਹਲਕੇ ਦੀ ਗੱਲ ਨਹੀਂ ਹੈਗੀ, ਇਹ ਸਮੁੱਚੇ ਪੰਜਾਬ ਦੀ ਗੱਲ ਹੈ। ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਕੰਮ ਕੀਤੇ, ਚਾਹੇ ਐਜੂਕੇਸ਼ਨ ਸੈਕਟਰ ਦੀ ਗੱਲ ਹੋਵੇ, ਹੈਲਥ ਸੈਕਟਰ ਦੀ ਗੱਲ ਹੋਵੇ, ਬਿਜ਼ਨਸ ਸਕੂਲਾਂ ਦੀ ਗੱਲ ਹੋਵੇ, ਇੰਟਰਨੈਸ਼ਨਲ ਏਅਰਪੋਰਟ ਦੀ ਗੱਲ ਹੋਵੇ ਔਰ ਏਮਸ ਵਰਗੇ ਜਿਹੜੇ ਵੱਡੇ ਵੱਡੇ ਹਸਪੀਟਲ ਦੀ ਗੱਲ ਹੋਵੇ, ਰੋਡ ਕਨੈਕਟੀਵਿਟੀ ਦੀ ਗੱਲ ਹੋਵੇ, ਫਲਾਈਓਵਰ ਦੀ ਗੱਲ ਹੋਵੇ, ਸਾਰਾ ਕੁਝ ਜਿੰਨਾ ਵੀ ਮੈਂ ਕਹਿੰਦਾ ਜਿੰਨਾ ਪੰਜਾਬ ਦੇ ਵਿੱਚ ਵਿਕਾਸ ਹੋਇਆ, ਉਹਦੇ ਵਿੱਚ 90% ਦੀ ਭਾਗੀਦਾਰੀ ਉਹ ਸ਼੍ਰੋਮਣੀ ਅਕਾਲੀ ਦਲ ਦੀ ਹੈ। ਹੁਣ ਤੁਸੀਂ ਇਸ ਗੱਲ ਦਾ ਬਾਰ-ਬਾਰ ਜ਼ਿਕਰ ਕਰਦੇ ਆ ਵੀ ਅਕਾਲੀ ਦਲ ਕੀ ਕਰੇਗਾ। ਅਕਾਲੀ ਦਲ ਕੋਲੇ ਇੱਕ ਵਿਜ਼ਨਰੀ ਸੋਚ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਇਸ ਗੱਲ ਲਈ ਪਾਬੰਦ ਹੈ। ਉਹਨਾਂ ਦਾ ਇੱਕੋ ਇੱਕ ਉਹਨਾਂ ਦਾ ਜਿਹੜਾ ਕਹਿਣਾ ਹੈ ਕਿ ਮੈਂ ਮਰਨਾ ਵੀ ਪੰਜਾਬ ਦੇ ਲਈ ਹੈ, ਜੀਣਾ ਵੀ ਪੰਜਾਬ ਦੇ ਲਈ ਹੈ, ਪੰਜਾਬ ਦੇ ਵਿੱਚ ਜੰਮੇ ਆ, ਪੰਜਾਬ ਦੇ ਵਿੱਚ ਮਰਨਾ। ਹੁਣ ਇਹਦਾ ਮਤਲਬ ਇਹ ਨਹੀਂ ਹੋ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਜਿਸ ਰੀਜਨ ਦੀ ਪਾਰਟੀ ਹੋਵੇ, ਜਿਸ ਸੂਬੇ ਦੀ ਪਾਰਟੀ ਹੋਵੇ, ਉਹਦੇ ਵਿੱਚ ਬਾਹਰਲੀਆਂ ਤਾਕਤਾਂ ਦਿੱਲੀ ਤੋਂ ਆ ਕੇ ਜਾਂ ਹੋਰ ਪਾਸੇ ਤੋਂ ਆ ਕੇ ਪੰਜਾਬ ਦੀ ਲੁੱਟ ਖਸੁੱਟ ਕਰਨ, ਇਹ ਹਰਗਜ਼ ਅਸੀਂ ਬਰਦਾਸ਼ਤ ਨਹੀਂ ਹੋਣ ਦੇਣਾ। ਜਿਹੜੀ ਤੁਸੀਂ ਦੇਖੋ ਹੁਣ ਕਿਸਾਨਾਂ ਦੇ ਨਾਲ ਕਿੰਨਾ ਵੱਡਾ ਧੱਕਾ ਇਹ ਮੌਜੂਦਾ ਹਕੂਮਤ ਕਰ ਰਹੀ ਹੈ। ਲੈਂਡ ਗ੍ਰੈਬਿੰਗ ਸਕੀਮ ਦੀ ਜਿਹੜੇ ਦੇ ਤੌਰ ਤੇ ਇਹਨਾਂ ਨੇ ਲੈਂਡ ਜਿਹੜੀ ਪੂਲਿੰਗ ਸਕੀਮ ਦੀ ਆੜ ਦੇ ਵਿੱਚ ਲੈਂਡ ਗ੍ਰੈਬਿੰਗ ਜਿਹੜੀ ਪਾਲਿਸੀ ਲਿਆ ਕੇ ਸਿੱਧੇ ਤੌਰ ਤੇ ਕਿਸਾਨਾਂ ਦੇ ਗਲ ਦੇ ਉੱਤੇ ਗੋਡਾ ਰੱਖ ਕੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦਾ ਯਤਨ ਕਰ ਰਹੀ ਹੈ। ਤੇ ਉਹਦੇ ਲਈ ਮੂਵਮੈਂਟ ਕਿਹਨੇ ਖੜੀ ਕੀਤੀ, ਉਹਦੇ ਲਈ ਆਵਾਜ਼ ਕਿਹਨੇ ਚੱਕੀ? ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਸ ਗੱਲ ਦਾ ਐਲਾਨ ਕੀਤਾ ਕਿ ਅਸੀਂ 1 ਇੰਚ ਵੀ ਜ਼ਿਮੀਂਦਾਰ ਦੀ ਜ਼ਮੀਨ ਹੈ ਜਿਹੜੀ ਉਹ ਖੋਹਣ ਨਹੀਂ ਦੇਣੀ। ਸੋ ਉਹਦੇ ਲਈ ਅਸੀਂ ਜਿਹੜਾ ਕਰ ਰਹੇ ਹਾਂ, ਲੁਧਿਆਣੇ ਦੇ ਵਿੱਚ ਅਸੀਂ 2 ਰੈਲੀਆਂ ਕਰਕੇ ਆਏ ਹਾਂ ਔਰ ਹੁਣੇ ਮੋਹਾਲੀ।
ਲੈਂਡ ਪੂਲਿੰਗ ਸਕੀਮ ਜਿਹੜੀ ਆਈ ਸੀ ਤੁਹਾਡੀ ਸਰਕਾਰ ਦੇ ਵਿੱਚ ਆਈ ਸੀ,
ਮੈਂ ਦੱਸਦਾ, ਮੈਂ ਤੁਹਾਨੂੰ ਬਰੀਫ ਕਰਦਾ, ਤਾਂ ਬਿਲਕੁਲ ਕਰਦੇ ਹਾਂ।
ਅੱਜ ਤੁਸੀਂ ਉਹਦੀ ਵਿਰੋਧਤਾ ਕਰ ਰਹੇ ਹੋ ਕਿਉਂ?
ਇਹ ਜਿਹੜੀ ਲੈਂਡ ਪੂਲਿੰਗ ਸਕੀਮ ਹੈ 2013 ਗਵਰਨਮੈਂਟ ਆਫ ਇੰਡੀਆ ਦੀ ਹੈ, ਅਸੀਂ ਬਿਲਕੁਲ ਪੰਜਾਬ ਦੇ ਵਿੱਚ ਲਾਗੂ ਕੀਤੀ। ਅਸੀਂ ਉਹ ਜੋ ਪਾਲਿਸੀ ਅਕੋਰਡਿੰਗ ਟੂ ਪਾਲਿਸੀ ਅਸੀਂ ਕੰਮ ਕੀਤਾ। ਹੁਣ ਇਹ ਤਾਂ ਉਸ ਸਾਡੀ ਪਾਲਿਸੀ ਦੇ ਜਾਂ ਕੇਂਦਰ ਸਰਕਾਰ ਦੀ ਪਾਲਿਸੀ ਦੇ ਆੜ ਦੇ ਵਿੱਚ ਇਹ 1995 ਦਾ ਜਿਹੜਾ ਪੁੱਡਾ ਐਕਟ ਹੈ, ਉਸ ਦੀਆਂ 2 ਧਾਰਾਵਾਂ ਦਾ ਯੂਜ਼ ਕਰਕੇ ਉਸ ਦੇ ਵਿੱਚ ਉਹਦੇ ਵਿੱਚ ਇਹਨਾਂ ਨੇ ਅਵਾਰਡ ਵੀ ਖੋਲ੍ਹ ਲਿਆ। ਜਿਹੜਾ ਸਰਕਾਰ ਨੂੰ ਅਸੀਂ ਜਦੋਂ ਅਕਵਾਇਰ ਕੀਤੀ ਜ਼ਮੀਨ ਕਿਸਾਨ ਦੀ, ਉਹਦੇ ਵਿੱਚ ਕੀ ਸੀ ਕਿ ਜਿੰਨਾ DC rate ਸੀ, ਜਿੰਨਾ ਮਾਰਕੀਟ ਦਾ ਰੇਟ ਸੀ ਉਸ ਵੇਲੇ ਤਤਕਾਲੀ ਸਮੇਂ ਜਿਹੜਾ ਮੌਜੂਦਾ ਰੇਟ ਸੀ, ਉਹਦਾ 4 ਗੁਣਾ ਰੇਟ ਦਿੱਤੇ ਸੀ।
ਭਾਵੇਂ ਹੁਣ ਦੇਖੋ ਤੁਸੀਂ, ਏਅਰਪੋਰਟ ਲਈ ਅਸੀਂ ਜ਼ਮੀਨ ਝੁਰੜੀ ਦੀ ਐਕਵਾਇਰ ਕੀਤੀ, 30 ਲੱਖ ਰੁਪਏ ਕਿੱਲਾ ਉੱਥੇ ਜ਼ਮੀਨ ਦੀ ਕੀਮਤ ਸੀ, ਅਸੀਂ 1 ਕਰੋੜ 50 ਲੱਖ ਰੁਪਈਆ ਜਿਹੜਾ ਕਿਸਾਨ ਨੂੰ ਦਿੱਤਾ, ਨਾਲ ਕਮਰਸ਼ੀਅਲ ਵੀ ਦਿੱਤਾ, ਰੈਜ਼ੀਡੈਂਸ਼ੀਅਲ ਵੀ ਦਿੱਤਾ, ਸਾਰੀਆਂ ਚੀਜ਼ਾਂ। ਉਹ ਇਹ ਸਰਕਾਰ ਉਹਦੀ ਆੜ ਦੇ ਵਿੱਚ ਇਹ ਤਾਂ ਸਿਰਫ ਜਿਹੜਾ
ਪਰ ਕਾਲਵੀ ਸਾਹਿਬ, ਇਹ ਤਾਂ ਇੱਕ ਵਿਕਾਸ ਵਾਲੀ ਗੱਲ ਕਰਦੇ ਹੋ ਤੁਸੀਂ, ਇਹ ਮੁੱਦਿਆਂ ਦੀ ਗੱਲ ਕਰਦੇ ਹੋ। ਜਿਹੜੇ ਧਾਰਮਿਕ ਮੁੱਦੇ ਸੀਗੇ ਜਿਨ੍ਹਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਹੋਂਦ ਦੇ ਵਿੱਚ ਆਇਆ ਸੀ, ਉਹ ਵਿਸਾਰਨ ਦੇ ਨਾਲ ਤੁਹਾਨੂੰ ਲੱਗਦਾ ਕਿ ਤੁਹਾਡੀ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋਇਆ?
ਦੇਖੋ, ਮੈਂ ਸਮਝਦਾ ਕਿ ਇਹਦੇ ਲਈ ਇੱਕ ਜਿਹੜਾ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਜੋ ਵਿਕਾਸ ਦੇ ਰਿਕਾਰਡ ਤੋੜ ਕੰਮ ਕੀਤੇ ਹੈ, ਉਹਨਾਂ ਤੋਂ ਬੁਖਲਾਈਆਂ ਹੋਈਆਂ ਵਿਰੋਧੀ ਧਿਰਾਂ ਨੇ ਇੱਕ ਪਰਸੈਪਸ਼ਨ ਤਿਆਰ ਕੀਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ। ਦੇਖੋ, ਬੇਅਦਬੀਆਂ ਦਾ ਮਸਲਾ ਹੋਵੇ, ਹੋਰ ਜਿਹੜੇ ਧਾਰਮਿਕ ਇਸ਼ੂ ਹੋਣ, ਇਹ ਜਿਹੜੀਆਂ ਸਾਡੀਆਂ ਜਿਹੜੀਆਂ ਵਿਰੋਧੀ ਤਾਕਤਾਂ ਨੇ, ਉਹਨਾਂ ਨੇ ਇੱਕ ਸਮਾਜ ਦੇ ਵਿੱਚ ਬਖੇੜਾ ਖੜਾ ਕਰਕੇ ਸਾਡੇ ਖਿਲਾਫ ਸਾਨੂੰ ਢਾਹ ਲਾਉਣ ਵਾਸਤੇ ਇੱਕ ਪਰਸੈਪਸ਼ਨ ਤਿਆਰ ਕੀਤੀ ਗਈ ਹੈ। ਦੇਖੋ, ਬੇਅਦਬੀਆਂ ਦਾ ਬੇਸ਼ੁਮਾਰ ਲਗਾਤਾਰ 300 ਤੋਂ ਵੱਧ ਇਸ ਸਰਕਾਰ ਦੇ ਵਿੱਚ ਬੇਅਦਬੀਆਂ ਹੋ ਗਈਆਂ ਤੇ ਕਿੰਨਾ ਕੁਝ ਹੋ ਗਿਆ। ਇਹ ਸਰਕਾਰ ਸ਼ਰੇਆਮ ਸੁਲਤਾਨਪੁਰ ਲੋਧੀ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਗੋਲੀ ਚਲਾ ਕੇ ਕਤਲ ਕਰ ਦਿੰਦੀ ਹੈ। ਇਹ ਬਹੁਤ ਸਾਰੀਆਂ ਗੱਲਾਂ ਨੇ। ਇਹ ਤਾਂ ਸਿਰਫ ਕਹਿੰਦਾ ਵੀ ਸਾਨੂੰ ਤੇ ਸਿਰਫ ਬਦਨਾਮ ਕੀਤਾ ਗਿਆ। ਇਸ ਗੱਲ ਲਈ ਸ਼੍ਰੋਮਣੀ ਅਕਾਲੀ ਦਲ ਪਾਬੰਦ ਹੈ ਸਿੱਖ ਸੰਸਥਾਵਾਂ ਦੀ ਜਿਹੜੀ ਆਜ਼ਾਦੀ ਦੇ ਲਈ ਔਰ ਉਹਨਾਂ ਦੇ ਰਾਜ ਪ੍ਰਬੰਧ ਦੇ ਲਈ ਔਰ ਉਹਨਾਂ ਦੀ ਸਾਂਭ ਸੰਭਾਲ ਦੇ ਲਈ ਜਿਹੜਾ ਬਾਖੂਬੀ ਯਤਨ ਕਰ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਕਰਦੇ ਰਵਾਂਗੇ, ਕਿਉਂਕਿ ਪੰਜਾਬ ਦੇ ਲਈ ਸਾਡੀ
ਬਾਈ ਜੀ, ਤੁਹਾਡੇ ਵੱਲੋਂ ਹੀ ਕਿਹਾ ਜਾ ਰਿਹਾ ਸੀ ਕਿ 90% ਸਰਕਾਰ ਨੇ, ਜਦੋਂ ਸਰਕਾਰ ਸੀਗੀ ਤੁਹਾਡੀ, ਇੱਕ ਪੰਜਾਬ ਵਿੱਚ ਕੰਮ ਹੋਏ ਹੈ। ਤੁਸੀਂ ਇਹ ਬੋਲਿਆ ਇਹ ਸਵਾਲ ਵੀ, ਤੇ ਤੁਹਾਡੀ ਸਰਕਾਰ ਦੁਬਾਰਾ ਕਿਉਂ ਨਹੀਂ ਆਈ ਫਿਰ?
ਬਿਲਕੁਲ ਜੀ। ਦੇਖੋ, ਮੈਂ ਤੁਹਾਨੂੰ ਦੱਸਦਾ, ਸਾਡੇ ਜਿਹੜੇ ਲੋਕ ਨੇ ਨਾ ਜੀ, ਪੰਜਾਬੀ ਲੋਕ, ਇਹ ਥੋੜ੍ਹਾ ਜਿਹਾ ਨਵੇਂ ਪਾਸੇ ਨੂੰ ਹੀ ਚਲੇ ਗਏ, ਕਿਉਂਕਿ ਅਸੀਂ ਪਿਛਲੇ 70 ਸਾਲਾਂ ਤੋਂ ਅਸੀਂ ਪੰਜਾਬ ਦੇ ਵਿੱਚ, ਚਾਹੇ ਦੇਖੋ ਮੈਂ ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਇਹਨਾਂ ਦਾ ਰਾਜ ਲੋਕਾਂ ਨੇ ਹੰਢਾਇਆ। ਹੁਣ ਇਹ ਸੁਭਾਵਿਕ ਹੈ, ਨੈਚੁਰਲ ਗੱਲ ਹੈ, ਕੁਦਰਤੀ ਗੱਲ ਹੈ ਕਿ ਇੱਕ ਜੇ ਆਪਣੇ ਘਰ ਦੇ ਵਿੱਚ ਇੱਕ ਆਲੂਆਂ ਦੀ ਸਬਜ਼ੀ ਬਣੀ ਜਾਵੇ ਨਾ ਜੀ, ਜਾਂ ਮੂੰਗੀ ਮਸਰੀ ਦੀ ਦਾਲ ਬਣੀ ਜਾਵੇ, ਉਹ ਸੁਭਾਵਿਕ ਹੈ, ਹਰ ਬੰਦੇ ਦਾ ਜੀਅ ਕਰਦਾ ਕਿ ਯਾਰ ਅੱਜ ਪਨੀਰ ਬਣੇ, ਤੇ ਉਹ ਪਨੀਰ ਵੱਲ ਨੂੰ ਜ਼ਿਆਦਾ ਭੱਜਦਾ। ਇਹਨਾਂ ਨੇ ਸਬਜ਼ ਬਾਗ ਐਸੇ ਦਿਖਾਤੇ, ਇਹਨਾਂ ਨੇ ਲੋਕਾਂ ਨੂੰ ਇਸ ਕਦਰ ਇਨਕਲਾਬ ਦਾ ਸਬਜ਼ ਬਾਗ ਦਿਖਾਇਆ, ਰੰਗਲੇ ਪੰਜਾਬ ਦੇ ਸੁਪਨੇ ਦਿਖਾਏ, ਜਿਹਦੇ ਨਾਲ ਲੋਕਾਂ ਨੂੰ ਲੱਗਿਆ ਵੀ ਪਤਾ ਨਹੀਂ ਅਸੀਂ ਜਿਹੜੀਆਂ ਇਹ ਪਾਰਟੀਆਂ ਪਿਛਲੇ ਸਮੇਂ ਤੋਂ ਰਾਜ ਕਰ ਰਹੀਆਂ, ਇਹਨਾਂ ਤੋਂ ਵੱਖਰਾ ਕੋਈ ਇਹ ਪਤਾ ਨਹੀਂ ਕਿਆ ਪੰਜਾਬ ਦੇ ਵਿੱਚ ਕੈਸੀ ਐਸਾ ਜਿਹੜਾ ਇਨਕਲਾਬ ਲੈ ਕੇ ਆਉਣਗੀਆਂ। ਸੋ ਲੋਕ ਗੁੰਮਰਾਹ ਹੋਏ ਆ, ਲੋਕ ਇਹਨਾਂ ਦੇ ਭਰਮ ਭੁਲੇਖਿਆਂ ਦੇ ਵਿੱਚ ਜਾ ਕੇ ਉਹਨਾਂ ਨੇ ਆਪਣਾ ਨੁਕਸਾਨ ਕਰਾ ਲਿਆ। ਹਾਂ, ਮੌਜੂਦਾ ਸਮੇਂ ਹਾਲਾਤ ਜਿਹੜੇ ਇਹ ਬਣ ਗਏ ਕਿ ਜਿਹੜਾ ਲੋਕ ਹੈ ਉਹਨਾਂ ਨੂੰ ਇਸ ਗੱਲ ਦੀ ਜਿਹੜੀ ਸੱਚਾਈ ਪਤਾ ਲੱਗ ਗਈ, ਹੁਣ ਉਹ ਮੁੜ ਕੇ ਉਹਨਾਂ ਦਾ ਰੁਝਾਨ ਜਿਹੜਾ ਸ਼੍ਰੋਮਣੀ ਅਕਾਲੀ ਦਲ।
ਸੱਚੇ ਸੱਚੇ ਸੌਦੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਾ ਇੱਕ ਬਾਗੀ ਧੜਾ ਬਣਿਆ, ਇੱਕ ਦਾਗੀ ਧੜਾ ਬਣਿਆ। ਤੁਹਾਨੂੰ ਲੱਗਦਾ ਨਹੀਂ ਵੀ ਦੋਨਾਂ ਦੀਆਂ ਅਣਗਹਿਲੀਆਂ ਦੇ ਕਾਰਨ ਜੋ ਤੁਸੀਂ ਕੀਤਾ ਹੈ ਸੱਚੇ ਸੌਦੇ ਨੂੰ ਲੈ ਕੇ, ਅੱਜ ਤੁਹਾਡੇ ਵੱਖਰੇ ਵੇਖੋ ਜਿਹਨੇ ਮਲਾਈਆਂ ਇਕੱਠੀਆਂ ਹੋ ਕੇ ਸ਼੍ਰੋਮਣੀ ਬਾਦਲ ਸਾਹਿਬ ਦੇ ਹੱਕ 'ਚ ਖੜਦੀਆਂ, ਅੱਜ ਲੱਗ ਲੱਗ ਤੁਰੀ ਫਿਰਦੀ। ਤੁਸੀਂ ਚਾਹੁੰਦੇ ਵੀ ਆਪਾਂ ਮੁੜ ਕੇ ਇਕੱਠੇ ਹੀ ਆਪਣੇ ਗਲਤੀ ਨੂੰ ਸੁਧਾਰ ਕਰੀਏ?
ਦੇਖੋ, ਜਦੋਂ ਜੰਡਪੁਰੀ ਸਾਹਿਬ ਤੁਹਾਡਾ ਸਵਾਲ ਵਾਜਬ ਹੈ, ਪਰ ਇਹਦੇ ਬਾਰੇ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਪੰਜਾਬੀਆਂ ਨੂੰ ਔਰ ਬਾਹਰ ਵਸਦੇ ਪੰਜਾਬੀਆਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਨੇ ਜੇ ਕੋਈ ਜਾਣੇ ਅਣਜਾਣੇ ਦੇ ਵਿੱਚ, ਦੇਖੋ ਜਦੋਂ ਬੰਦਾ ਕੋਈ ਕੰਮ ਕਰਦਾ ਉਹਦੇ ਬਹੁਤ ਸਾਰੀਆਂ ਗਲਤੀਆਂ ਖੁਨਾਮੀਆਂ ਰਹਿ ਜਾਂਦੀਆਂ, ਸੁਭਾਵਿਕ ਗੱਲ ਹੈ ਯਾਰ, ਆਪਾਂ ਇਨਸਾਨੀ ਹੈ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਇੱਕ ਪਰਮਾਤਮਾ ਜਿਹੜਾ ਨਹੀਂ ਇਸ ਤਰ੍ਹਾਂ ਦੀ ਕੋਈ ਉਹਦੇ 'ਚ ਪੈਂਦਾ। ਪਰ ਇਹਦੇ ਲਈ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ 2024 ਨੂੰ ਝੋਲੀ ਅੱਡ ਕੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਤੇ ਉਸ ਸਰਕਾਰ ਦੇ ਵਿੱਚ ਪਾਵਰਫੁਲ ਸੀਟ ਦੇ ਉੱਤੇ ਰਹਿਣ ਵਾਲਾ ਡਿਪਟੀ ਸੀਐਮ ਝੋਲੀ ਅੱਡ ਕੇ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ੍ਹ ਕੇ ਕਹਿੰਦਾ ਕਿ ਮੈਨੂੰ ਚਾਹੇ ਉਹ ਸਿੱਖ ਹੋਣ ਕਰਕੇ, ਚਾਹੇ ਸਾਡੀ ਸਰਕਾਰ ਹੋਣ ਕਰਕੇ, ਚਾਹੇ ਸਾਡੀ ਪਾਰਟੀ ਹੋਣ ਕਰਕੇ, ਜੇ ਕਿਸੇ ਨੇ ਵੀ ਕੋਈ ਗਲਤੀ ਕੀਤੀ ਹੈ, ਉਹ ਸਾਰੀਆਂ ਗਲਤੀਆਂ ਮੈਂ ਆਪਣੀ ਝੋਲੀ 'ਚ ਪਾਉਣਾ। ਉਸ ਤੋਂ ਬਾਅਦ ਤਾਂ ਕੋਈ ਗੱਲ ਕਰਨ ਦਾ ਕੋਈ ਮਤਲਬ ਹੀ ਨਹੀਂ ਜੀ ਰਹਿੰਦਾ, ਸਵਾਲ ਹੀ ਪੈਦਾ ਨਹੀਂ ਹੁੰਦਾ।
ਠੀਕ ਹੈ, thank you.
ਬਹੁਤ ਮਿਹਰਬਾਨੀ ਸਰ, thank you.
Okay ਜੀ, ਓਕੇ।